ਤੁਹਾਨੂੰ ਇਹ ਲੱਗਣਾ ਵੀ ਮੈਨੂੰ ਪੀਰੀਅਡ ਆ ਕੇ ਹਟੇ ਨੇ ਤਾਂ ਮੈਨੂੰ ਇਹ ਪ੍ਰੋਬਲਮ ਹੋ ਗਈ ਹੈ, ਮੈਨੂੰ ਪੀਰੀਅਡ ਆਉਣ ਵਾਲੇ ਨੇ ਤਾਂ ਇਹ ਹੋ ਗਈ ਹੈ। ਇਹ ਚੀਜ਼ ਵਾਕਈ ਮੈਂ ਆਪ ਇਸ ਗੱਲ ਨੂੰ ਮੰਨਦਾ ਵਾਂ ਵੀ ਇਹ ਚੀਜ਼ ਵਾਕਈ ਸੁਭਾਵਿਕ ਹੈ। ਇਹ ਚੀਜ਼ ਜੇ ਆਂਦੀ ਹੈ, ਪੀਰੀਅਡ ਆਉਣ ਤੋਂ ਪਹਿਲਾਂ ਜਾਂ ਜਾਣ ਵੇਲੇ ਨਾਰਮਲ ਜਿਹਾ ਹੁੰਦਾ, ਕੋਈ ਫਿਕਰ ਕਰਨ ਵਾਲੀ ਗੱਲ ਨਹੀਂ, ਕੋਈ ਦਵਾਈ ਦੀ ਲੋੜ ਨਹੀਂ, ਕੋਈ ਰੈਮਡੀ ਦੀ ਲੋੜ ਨਹੀਂ, that is okay, ਮੰਨ ਲਈ ਆਪਾਂ ਗੱਲ। ਉਹਦੇ ਤੋਂ ਬਾਅਦ ਜਦੋਂ ਇਹ ਆਲ ਦਾ ਟਾਈਮ ਮਹੀਨੇ ਦੇ 30 ਦਿਨ ਹੀ ਆ ਰਹੀ ਹੈ ਤੇ ਇਹਦਾ ਫਲੋ ਵੀ ਬਹੁਤ ਜ਼ਿਆਦਾ, ਕੁਆਇਟ ਐਮਬੈਰਸਿੰਗ ਵੀ ਲੱਗਦੀ ਹੈ, ਇਰੀਟੇਸ਼ਨ ਵੀ ਬਹੁਤ ਹੁੰਦੀ ਹੈ, ਮੂਡ ਸਵਿੰਗ ਵੀ ਇਹਦੇ ਨਾਲ ਹੁੰਦੇ ਨੇ, ਕਈ ਕੁਝ ਹੁੰਦਾ। ਸੋ ਜਦੋਂ ਇਹ ਪ੍ਰੋਬਲਮ ਜਾ ਹੀ ਨਹੀਂ ਰਹੀ ਤੁਹਾਡੇ, ਉਦੋਂ ਤੁਹਾਨੂੰ ਫਿਕਰ ਕਰਨ ਦੀ ਲੋੜ ਹੈ। ਇਹ ਵੇ ਫਸਟ ਸਟੇਜ। ਇਹਦੇ ਵਿੱਚ ਸਭ ਤੋਂ ਕਾਰਗਰ ਜਿਹੜਾ ਫਾਰਮੂਲਾ ਹੈਗਾ, ਉਹ ਹੈਗਾ, ਸਿੰਪਲ ਜਿਹੀ ਗੱਲ ਤੁਹਾਨੂੰ ਦੱਸਣ ਲੱਗਾ, ਬਹੁਤ ਆਸਾਨ ਹੈ, ਹਰ ਇੱਕ ਕਿਚਨ ਦੇ ਵਿੱਚ ਇੱਕ ਚੀਜ਼ ਪਈ ਹੈ, ਉਹਦਾ ਨਾਂ ਹੈ ਚਾਵਲ। ਚਾਵਲ ਆਪਾਂ ਕੋਈ ਬਹੁਤ ਵਧੀਆ ਚੌਲ ਨਹੀਂ ਲੈਣੇ, ਵੀ ਕੋਈ ਫੈਂਸੀ ਚੀਜ਼ ਨਹੀਂ ਲੈਣੀ। ਇਹਦੇ ਵਿੱਚ ਇੱਕੋ ਹੀ ਕੰਡੀਸ਼ਨ ਹੈ ਛੋਟੀ ਜੀ, ਚਾਵਲ ਕਿਹੜਾ ਆਪਾਂ ਚੂਜ਼ ਕਰਨਾ, ਜਿਹੜਾ ਕਿ ਅਨਪੋਲਿਸ਼ਡ ਹੋਏ, ਜਿਹਦੇ ਉੱਤੇ ਚਮਕ ਲਈ ਕੋਈ ਚੀਜ਼ ਨਾ ਲਾਈ ਜਾਏ।
ਭੱਦੇ ਜਿਹੇ ਹੋਣ।
ਭੱਦੇ ਜਿਹੇ ਹੋਣ, ਜਿਹੜੇ ਦੇਖਣ ਨੂੰ ਇੰਨੇ ਸੋਹਣੇ ਨਾ ਲੱਗਣ, ਮੇਰੇ ਵਰਗੇ ਲੱਗਦੇ ਹੋਣ। ਠੀਕ ਹੈ, ਉਹ ਚਾਵਲ ਲੈ ਲੈਣੇ ਨੇ। ਜਿਹੜੇ ਬਹੁਤ ਸੋਹਣੇ ਲੱਗਦੇ ਨੇ, ਉਹ ਚਾਵਲ ਨਹੀਂ ਲੈਣੇ।